ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ। ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ ਡਾਕਟਰ ਅਮਰਜੀਤ Singh ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ 4 ਦਸੰਬਰ 2000, ਸੌਰੀ ਡਾਕਟਰ ਸਾਹਿਬ, ਅੱਜ 7 ਦਸੰਬਰ 2015, 22 ਮੱਘਰ ਨਾਨਕਸ਼ਾਹੀ ਸੰਮਤ 547 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਅੱਜ ਤੁਸੀਂ ਕਿਹੜੀਆਂ ਅਹਿਮ ਘਟਨਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨ ਜਾ ਰਹੇ ਹੋ?
ਦੇਖੋ, ਅੱਜ 7 ਦਸੰਬਰ ਤੱਕ ਪਹੁੰਚਦੇ ਹਾਂ ਅਸੀਂ। 6 ਦਸੰਬਰ ਕ੍ਰਾਸ ਕੀਤਾ ਜਿਹੜਾ ਕੱਲ ਸੀ।
ਜੀ।
ਔਰ ਕੱਲ ਵੀ ਇੱਕ ਉਹ ਦਿਨ ਸੀ ਜਿਸ ਬਾਰੇ ਜਦੋਂ ਪਿਛਲੇ ਦਿਨਾਂ 'ਚ ਇਹ ਚੱਲ ਰਿਹਾ ਸੀ ਕਿ ਜੀ ਡਾਕਟਰ ਅੰਬੇਦਕਰ ਦੀ ਡੈਥ ਐਨੀਵਰਸਰੀ ਸੈਲੀਬ੍ਰੇਟ ਹੋ ਰਹੀ ਹੈ ਔਰ ਮੋਦੀ ਹਾਰ ਪਾ ਰਿਹਾ ਹੈ, ਪਾਰਲੀਮੈਂਟ 'ਚ ਹੋ ਰਿਹਾ ਹੈ, ਭਾਰਤ ਭਰ ਦੇ ਵਿੱਚ ਅੰਬੇਦਕਰ ਦੇ ਨਾਂ ਨੂੰ ਜਿਹੜਾ ਬੀਜੇਪੀ ਜਿਹੜੇ ਹੈ ਉਹ ਓਨ ਕਰ ਰਹੀ ਸੀ, ਤੇ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਵੀ ਆਲ ਆਫ ਏ ਸਡਨ ਇਹ ਐਸਾ ਕੀ ਇਹਨਾਂ ਦਾ ਅੰਬੇਦਕਰ ਦੇ ਨਾਲ ਹੇਜ ਜਾਗਿਆ, ਕਿਉਂਕਿ ਜਦੋਂ ਤੁਸੀਂ ਡਾਕਟਰ ਅੰਬੇਦਕਰ ਦੇ ਹਵਾਲੇ ਨਾਲ ਦੇਖਦੇ ਹੋ, ਭਾਵੇਂ ਉਹਨਾਂ ਨੂੰ ਭਾਰਤੀ ਕਨਸਟੀਟਿਊਸ਼ਨ ਦਾ ਪਿਤਾਮਾ ਕਿਹਾ ਜਾਂਦਾ, ਪਰ ਇਹ ਉਹੀ ਨੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਆਪਣਾ ਜਦੋਂ ਤਜਰਬਾ ਹੋਇਆ, ਜੋ ਉਹਨਾਂ ਨੇ ਹਕੀਕਤ ਦੇਖੀ, ਤਾਂ ਉਹਨਾਂ ਨੇ ਕਿਹਾ ਜੀ ਇਹਨੂੰ ਸਾੜ ਦਿਓ ਕਨਸਟੀਟਿਊਸ਼ਨ ਨੂੰ।
ਜੀ
ਉਹ ਕਨਵਰਟ ਵੀ ਹੋ ਗਿਆ ਬੁੱਧਿਸਟ, ਉਹਨੇ ਕਿਹਾ ਜੀ ਮੈਂ ਹਿੰਦੂ ਨਹੀਂ ਮਰਨਾ ਚਾਹੁੰਦਾ, ਔਰ ਪੂਰੀ ਉਹਨਾਂ 'ਚ ਬਿਟਰਨੈਸ ਸੀ ਸਿਸਟਮ ਦੇ।
ਜੀ
ਤੇ ਫਿਰ ਇਹ ਗੱਲ ਮੇਰੇ ਨਜ਼ਰ ਚੋਂ ਗੁਜ਼ਰੀ ਕਿ ਕੱਲ ਜਿਹੜਾ 6 ਦਸੰਬਰ ਦਾ ਦਿਨ ਸੀ, ਕਿਉਂਕਿ 6 ਦਸੰਬਰ 1992 ਉਹ ਦਿਨ ਹੈ ਜਿਸ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਹਿੰਦੂਤਵੀਆਂ ਦੇ ਗੁੰਡਾ ਐਲੀਮੈਂਟਸ, ਜਿਨ੍ਹਾਂ ਦੀ ਅਗਵਾਈ ਵਾਜਪਾਈ, ਅਡਵਾਨੀ, ਮੋਦੀ ਇਹ ਸਾਰੀ ਕਲਾਸ ਕਰ ਰਹੀ ਸੀ, ਇਹਨਾਂ ਨੇ ਲਗਭਗ 500 ਸਾਲ ਪੁਰਾਣੀ ਮਸਜਿਦ, ਜਿਸ ਨੂੰ ਬਾਬਰੀ ਮਸਜਿਦ ਕਰਕੇ ਅਯੁੱਧਿਆ ਦੇ ਵਿੱਚ ਜਾਣਿਆ ਜਾਂਦਾ ਸੀ, ਉਸ ਨੂੰ ਉਹਨਾਂ ਨੇ ਬਿਲਕੁਲ ਢਾਹ ਦਿੱਤਾ, ਤੋੜ ਦਿੱਤਾ।
ਜੀ
ਉਸ ਵੇਲੇ ਯੂਪੀ ਦੇ ਵਿੱਚ ਕਲਿਆਣ Singh ਦੀ ਸਰਕਾਰ ਸੀ ਔਰ ਦਿੱਲੀ ਦੇ ਵਿੱਚ ਜਿਹੜਾ ਨਰਸਿਮਹਾ ਰਾਓ ਕਾਂਗਰਸ ਦਾ ਪ੍ਰਧਾਨ ਮੰਤਰੀ ਸੀ। ਸੋ ਔਰ ਕੁਦਰਤੀ ਇਹ ਜਿਹੜਾ 6 ਦਸੰਬਰ ਦਾ ਦਿਨ ਹੈ, ਇਹੀ ਜਿਹੜਾ ਹੈ ਡਾਕਟਰ ਅੰਬੇਦਕਰ ਦੇ ਚੜ੍ਹਾਈ ਕਰਨ ਦਾ ਦਿਨ ਵੀ ਹੈ, ਜਿਸ ਦਿਨ ਉਹਨਾਂ ਨੇ ਇਸ ਦੁਨੀਆ ਨੂੰ ਛੱਡਿਆ।
ਜੀ
ਸੋ ਜ਼ਾਹਰ ਹੈ ਕਿ ਸਾਰੀ ਜਿਹੜੀ ਬੀਜੇਪੀ ਦੀ ਸਿਆਸਤ ਹੈ, ਜਿਸ ਬਾਰੇ ਕਰਮੰਡਲ ਤੋਂ ਮੰਡਲ ਤੱਕ ਕਹਿੰਦੇ ਨੇ, ਕਿਉਂਕਿ ਮੰਡਲ ਕਮਿਸ਼ਨ ਰਿਪੋਰਟ ਤੱਕ ਪਹੁੰਚਦੇ ਆ, ਫਿਰ ਇਹ ਥੱਲੇ ਨੂੰ ਗਿਆ ਸਾਰਾ ਸਿਸਟਮ, ਕਿਉਂਕਿ ਇਹਨਾਂ ਨੇ ਰਿਜ਼ਰਵੇਸ਼ਨ ਦਾ ਵਿਰੋਧ ਕੀਤਾ ਜਿਹੜਾ ਮੰਡਲ ਕਮਿਸ਼ਨ ਨੇ ਅਦਰ ਬੈਕਵਰਡ ਕਲਾਸਿਸ ਦਾ ਕੀਤਾ ਸੀ। ਪਰ ਕਰਮੰਡਲ ਪੋਲਿਟਿਕਸ ਹੀ ਇਹ ਸੀ ਕਿ ਉਸ ਤੋਂ ਪਹਿਲਾਂ, ਬਾਬਰੀ ਮਸਜਿਦ ਢਾਹਣ ਤੱਕ ਪਹੁੰਚਣ ਤੋਂ ਪਹਿਲਾਂ, ਕਿਸ ਤਰੀਕੇ ਨਾਲ ਅਡਵਾਨੀ ਨੇ ਰਥ ਯਾਤਰਾਵਾਂ ਸ਼ੁਰੂ ਕੀਤੀਆਂ।
ਜੀ।
ਭਾਰਤੀ ਜਨਸੰਘ ਜਿਹੜਾ ਉਹਨਾਂ ਦਾ ਕਦੇ ਕੰਸਟੀਚੁਐਂਟ ਸੀ ਪੋਲੀਟੀਕਲ, ਆਰਐਸਐਸ ਨੇ ਥਰੋ ਕੀਤਾ, ਉਹਦਾ ਨਹੀਂ ਸੀ ਸੌਦਾ ਵਿਕਦਾ। ਫਿਰ ਇਹ ਜੈ ਪ੍ਰਕਾਸ਼ ਨਾਰਾਇਣ ਦੇ ਪੂਰਨ ਕ੍ਰਾਂਤੀ 'ਚ ਵੜ ਗਏ, ਉਹਦੇ ਥੱਲੇ ਬੀਜੇਪੀ ਨਾਂ ਇਹਨਾਂ ਨੇ ਅਡਾਪਟ ਕਰ ਲਿਆ, ਭਾਰਤੀ ਜਨਤਾ ਪਾਰਟੀ, ਕਿਉਂਕਿ ਜੈ ਪ੍ਰਕਾਸ਼ ਨਾਰਾਇਣ ਦੀ ਡੈਥ ਹੋ ਗਈ ਔਰ ਜਨਤਾ ਪਾਰਟੀ ਐਕਸਪੈਰੀਮੈਂਟ ਖਤਮ ਹੋ ਗਿਆ, ਸੋ ਨਾਂ ਇਹਨਾਂ ਨੇ ਰੱਖ ਲਿਆ ਆਪਣਾ। ਔਰ ਉਸ ਸਾਰੇ ਚੋਂ ਇਹਨਾਂ ਨੇ ਫਿਰਕੂ ਸਿਆਸਤ ਕੱਢੀ ਔਰ ਬਿਲਕੁਲ ਸੁਸਾਇਟੀ ਨੂੰ ਪੋਲਰਾਈਜ਼ ਕਰਕੇ ਰੱਖ ਦਿੱਤਾ, ਧਰੁਵੀਕਰਨ ਕੀਤਾ ਪੂਰਾ। ਔਰ ਬਾਬਰੀ ਮਸਜਿਦ ਢਾਣ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਫਿਰ ਕਿਵੇਂ ਇਹਨਾਂ ਦਾ ਗ੍ਰਾਫ ਜਿਹੜਾ ਇਹਨਾਂ ਨੇ ਹਿੰਦੂਤਵਾ ਏਜੰਡਾ ਜਿਸ ਨਾਲ ਇਹਨਾਂ ਨੇ ਇੱਕ ਵੱਡੀ ਗਿਣਤੀ ਨੂੰ ਆਪਣੇ ਨਾਲ ਜੋੜ ਲਿਆ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ, ਤੇ ਪਾਰਲੀਮੈਂਟ ਵਿੱਚ 2 ਸੀਟਾਂ ਤੋਂ ਸ਼ੁਰੂ ਕਰਕੇ ਇਹਨਾਂ ਦੀ ਅੱਜ ਆਪਣੇ ਬਲਬੂਤੇ ਤੇ ਹਕੂਮਤ ਹੈ।
ਜੀ। ਜੀ।
ਸੋ 1992 6 ਦਸੰਬਰ ਬਾਬਰੀ ਮਸਜਿਦ ਢਾਈ ਨੂੰ ਜਿਹੜੇ ਨੇ 23 ਸਾਲ ਬੀਤ ਚੁੱਕੇ ਨੇ। ਸੋ ਜ਼ਾਹਰ ਹੈ ਕਿ ਇਸ ਵਾਰ ਵੀ ਜਿਵੇਂ ਹਰ ਸਾਲ ਹੁੰਦਾ ਹੈ ਕਿ 22-23 ਸਾਲ ਬੀਤਣ ਬਾਅਦ ਵੀ ਹਰ ਸਾਲ ਇੱਕ ਐਡ ਹੁੰਦਾ ਜਾਂਦਾ ਹੈ ਕਿ ਇਹਦੇ ਬਾਵਜੂਦ ਕਿ ਕਮਿਸ਼ਨ ਤੋਂ ਬਾਅਦ ਕਮਿਸ਼ਨ ਬੈਠਾ, ਜੁਡੀਸ਼ਰੀ ਦੇ ਵਿੱਚ ਪੜਤਾਲ ਮਾਰਕ ਹੋਈ, ਅਡਵਾਨੀ ਔਰ ਇਹਨਾਂ ਦੇ ਮੋਦੀ ਔਰ ਇਹਨਾਂ ਦੇ ਸਾਰੇ ਸਬੂਤ ਸਾਹਮਣੇ ਆਏ, ਲੇਕਿਨ ਇਹ ਅਯੁੱਧਿਆ ਦੀ ਇਸ ਬਾਬਰੀ ਮਸਜਿਦ ਨੂੰ ਢਾਣ ਵਾਲਾ ਪ੍ਰਾਈਮ ਮਿਨਿਸਟਰ ਵੀ ਬਣਿਆ ਜਿਹਨਾਂ 'ਚ ਵਾਜਪਾਈ ਸੀ, ਡਿਪਟੀ ਪ੍ਰਾਈਮ ਮਿਨਿਸਟਰ ਵੀ ਬਣਿਆ ਅਡਵਾਨੀ ਵੀ, ਔਰ ਇੱਕ ਹੋਰ ਜਿਹੜਾ ਅੱਜ ਫੁੱਲ ਫਲੈਜਡ ਪ੍ਰਾਈਮ ਮਿਨਿਸਟਰ ਹੈ।
ਜੀ। ਜੀ।
ਸੋ ਜ਼ਾਹਰ ਹੈ ਕਿ ਇਸ ਸਟੇਜ ਦੇ ਉੱਤੇ ਚਰਚਾ ਇਸ ਦੇ ਦੁਆਲੇ ਹੋਣੀ ਸੀ ਕਿ ਕਿਵੇਂ ਇਹਨਾਂ ਨੇ ਸੁਸਾਇਟੀ ਦਾ ਧਰੁਵੀਕਰਨ ਕੀਤਾ, ਬਾਬਰੀ ਮਸਜਿਦ ਢਾਈ, ਤੇ ਕਿਉਂਕਿ 6 ਦਸੰਬਰ ਦਾ ਦਿਨ ਹੀ ਅੰਬੇਦਕਰ ਦੀ ਜਿਹੜੀ ਹੈ ਉਹਨਾਂ ਦੀ ਡੈਥ ਐਨੀਵਰਸਰੀ ਹੈ, ਸੋ ਇਹਨਾਂ ਨੇ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕੀਤੇ। ਇੱਕ ਪਾਸੇ ਤਾਂ ਇਹ 6 ਦਸੰਬਰ ਇਹਦੇ 'ਚ ਸਾਰਾ ਰੋਲ ਦਿੱਤਾ ਕਰਕੇ, ਤੇ ਦੂਸਰੇ ਪਾਸੇ ਦਲਿਤਾਂ ਨੂੰ ਇਹ ਮੈਸੇਜ ਦਿੱਤਾ ਕਿ ਜੀ ਦੇਖੋ ਅਸੀਂ ਤੁਹਾਡੇ ਦੁਸ਼ਮਣ ਨੇ, ਕਿਉਂਕਿ ਬਿਹਾਰ ਦੇ ਜਿਹੜੇ ਚੋਣ ਨਤੀਜੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਰੈਟਲ ਕੀਤਾ ਹੈ, ਕਿਉਂਕਿ ਇਹਨਾਂ ਨੇ ਦੇਖ ਲਿਆ, ਕਿਉਂਕਿ ਬਿਹਾਰ 'ਚ ਪਹੁੰਚ ਕੇ ਹੀ ਜਿਹੜਾ ਇਹਨਾਂ ਦਾ ਜਿਹੜਾ ਭਾਗਵਤ ਹੈ ਉਹਨੇ ਕਿਹਾ ਸੀ ਜੀ ਅਸੀਂ ਰਿਜ਼ਰਵੇਸ਼ਨ ਦੇ ਹੱਕ 'ਚ ਨਹੀਂ ਹੈ।
ਜੀ।
ਔਰ ਬਿਹਾਰ ਔਰ ਯੂਪੀ ਦੋ ਐਸੀਆਂ ਸਟੇਟਾਂ ਨੇ ਜਿੱਥੇ ਕਿ ਜਿਹੜੇ ਬਿਲਕੁਲ ਲੋਅਰ ਲੈਡਰ ਦੇ ਉੱਤੇ ਸੀ ਲੋਕ, ਜਿਨ੍ਹਾਂ ਨੂੰ ਬੈਕਵਰਡ ਕਲਾਸਿਸ ਜਾਂ ਦਲਿਤ ਜਾਂ ਅਦਰ ਬੈਕਵਰਡ ਕਲਾਸਿਸ ਜਾਂ ਅਛੂਤ ਬਣਾਇਆ ਹੋਇਆ ਸੀ, ਉਹਨਾਂ ਨੇ ਇਸ ਕਾਊ ਬੈਲਟ ਦੇ ਵਿੱਚ ਪਾਵਰ ਜਿਹੜੀ ਆ ਲਈ।
ਜੀ।
ਉਹ ਭਾਵੇਂ ਮੁਲਾਇਮ ਸਿੰਘ ਯਾਦਵ ਹੋਏ ਜਾਂ ਅਖਿਲੇਸ਼ ਯਾਦਵ ਹੋਏ, ਉੱਥੇ ਲਾਲੂ ਯਾਦਵ ਸੀ, ਨਤੀਸ਼ ਕੁਮਾਰ ਹੈ ਜਾਂ ਇੱਧਰ ਮਾਇਆਵਤੀ ਹੈ ਯੂਪੀ 'ਚ। ਸੋ ਇਹਨਾਂ ਨੇ ਇੱਕ ਗੱਲ ਕੈਲਕੂਲੇਟ ਕਰ ਲਈ ਕਿ ਵੀ ਇਹ ਇਸ ਵਰਗ ਨੂੰ ਜੇ ਤੁਸੀਂ ਨਿਗਲੈਕਟ ਕਰਦੇ ਹੋ ਜਾਂ ਇਹਨਾਂ ਨੂੰ ਪੈਟਰਨਾਈਜ਼ ਨਹੀਂ ਕਰਦੇ ਤਾਂ ਤੁਸੀਂ ਯੂਪੀ ਬਿਹਾਰ ਕੈਰੀ ਨਹੀਂ ਕਰ ਸਕਦੇ।
ਜੀ।
ਇੱਕ ਵਾਰੀ ਤਾਂ ਇਹਨਾਂ ਦਾ ਦਾਅ ਲੱਗ ਗਿਆ 2014 ਚ, ਇਹਨਾਂ ਨੇ ਹਿੰਦੂਤਵਾ ਦੀ ਵੇਵ ਦੇ ਥੱਲੇ ਜਿਹੜਾ ਹੈ ਉਹਨੂੰ ਕਰ ਦਿੱਤਾ। ਲੇਕਿਨ ਪਿਛਲੇ ਦਿਨਾਂ 'ਚ ਕਿਸੇ ਨੇ ਹਲਕਾ ਫੁਲਕਾ ਜਿਹੜੇ ਕਮੈਂਟ ਨੇ ਉਹ ਭੇਜੇ ਸੀ, ਸੋ ਉਹਦੇ 'ਚ ਉਹਨਾਂ ਇੱਕ ਕਮੈਂਟ ਸੀ ਇੰਡੀਆ ਬਾਰੇ ਕਿ In India they don't cast their vote, they vote their caste.
ਜੀ ਜੀ।
ਕਿ ਹੁਣ ਇੱਕ ਅੰਗਰੇਜ਼ੀ ਦਾ ਸ਼ਬਦ ਟੂ ਕਾਸਟ ਵੋਟ ਹੁੰਦਾ ਵੋਟ ਪਾਉਣੀ, ਤੇ ਇੱਕ ਹੁੰਦਾ ਵੋਟ ਜ਼ਾਤ ਨੂੰ ਪਾਣੀ, ਕਿ in India they don't cast their vote, they vote their caste. ਸੋ ਜ਼ਾਹਰ ਹੈ ਕਿ ਇਸ ਸਭ ਚੋਂ ਉਹਨਾਂ ਨੇ ਅੰਬੇਦਕਰ ਨੂੰ ਆਪਣਾ ਹੁਣ ਔਰ ਇਹਨੂੰ ਔਰਵਿਲੀਅਨ ਇੱਕ ਜਾਰਜ ਔਰਵਿਲ ਹੋਇਆ ਜਿਹਨੇ 1984 ਦੇ ਵਿੱਚ ਹੀ ਇੱਕ ਨਾਵਲ ਲਿਖਿਆ ਜਿਹਦਾ ਜਿਹੜਾ ਬੜਾ ਪਪੂਲਰ, ਉਹਨੂੰ ਕੋਟ ਕੀਤਾ ਜਾਂਦਾ ਹੈ ਅਕਸਰ। ਔਰ ਉਹਦੇ 'ਚ ਜਿਹੜੀ ਹੈ ਜਾਰਜ ਉਸ ਔਰਵਿਲ ਨੇ ਇੱਕ ਟਰਮ ਉਸ ਨਾਵਲ ਦੇ ਵਿੱਚ ਬਾਰ-ਬਾਰ ਯੂਜ਼ ਕੀਤੀ ਹੈ, ਡਬਲ ਸਪੀਕ।
ਜੀ।
ਡਬਲ ਸਪੀਕ ਹੈ ਕਿ ਜੋ ਤੁਸੀਂ ਕਹਿ ਰਹੇ ਹੁੰਦੇ ਹੋ ਤੁਹਾਡਾ ਉਹ ਮਤਲਬ ਨਹੀਂ ਹੁੰਦਾ, ਕਹਿ ਤੁਸੀਂ ਕੁਝ ਹੋਰ ਰਹੇ ਹੁੰਦੇ ਹੋ, ਮਤਲਬ ਤੁਹਾਡਾ ਉਹਦੇ ਬਿਲਕੁਲ ਆਪੋਜ਼ਿਟ ਹੁੰਦਾ। ਸੋ ਜਿਹੜਾ RSS ਜਿਹਦਾ ਪ੍ਰੈਜ਼ੀਡੈਂਟ ਬ੍ਰਾਹਮਣ ਬਣਦਾ ਹੈ, ਜਿਹਦਾ ਬਿਲਕੁਲ ਕਾਸਟ ਸਿਸਟਮ 'ਚ ਯਕੀਨ ਰੱਖਦਾ ਹੈ, ਵਰਣ ਆਸ਼ਰਮ 'ਚ ਯਕੀਨ ਰੱਖਦਾ ਹੈ, ਜਿਹੜਾ ਸ਼ੰਕਰਾ ਨੂੰ ਔਰ ਦੂਸਰਿਆਂ ਨੂੰ ਜਿਹੜਾ ਉਹ ਆਪਣੇ ਰੋਲ ਮਾਡਲ ਮੰਨਦਾ ਹੈ, ਉਹਨਾਂ ਦਾ ਅੰਬੇਦਕਰ ਦੀ ਵਿਚਾਰਧਾਰਾ ਜਿਹੜਾ ਵੇਦਾਂ ਨੂੰ ਨਕਾਰਦਾ, ਕਹਿੰਦਾ ਸਾੜ ਦਿਓ ਹਿੰਦੂਆਂ ਦੇ ਸਾਰੇ ਜਿੰਨੇ, ਉਹਨੇ ਕਿਹਾ ਕਿ ਬ੍ਰਾਹਮਣ ਦੇ ਸਕ੍ਰਿਪਚਰ ਸਾੜੋ ਜੇ ਤੁਸੀਂ ਸੁਸਾਇਟੀ 'ਚ ਇਗਾਲੀਟੇਰੀਅਨ ਸੁਸਾਇਟੀ ਬਣਾਉਣੀ ਹੈ। ਜਿਹੜਾ ਮਰਨ ਤੋਂ ਪਹਿਲਾਂ ਮਜ਼ਹਬ ਵੀ ਇਹਨਾਂ ਦਾ ਛੱਡ ਦਿੰਦਾ ਹੈ, ਜਿਹੜਾ ਕਿ ਬਿਲਕੁਲ ਜਿਹਨੇ ਸਾਰੀ ਇਸ ਪਾਰਟ ਦੇ ਉੱਤੇ ਇਸ ਕਦਰ ਲੌਬੀ ਕੀਤੀ ਕਿ ਗਾਂਧੀ ਨੇ ਵਰਤ ਰੱਖ ਲਿਆ, ਉਹਨੇ ਕਿਹਾ ਜੀ ਅਸੀਂ ਹੈ ਹੀ ਨਹੀਂ, ਅਸੀਂ ਜਿਹੜਾ ਆਦੀਵਾਸੀ ਹਾਂ, ਅਸੀਂ ਹਿੰਦੂ ਨਹੀਂ ਹੈਗੇ।
ਜੀ।
ਸੋ ਹੁਣ ਆਲ ਆਫ ਏ ਸਡਨ ਇਹ ਪਿਆਰ ਕਿਵੇਂ ਜਾਗ ਗਿਆ ਕਿ ਜੀ ਪਾਰਲੀਮੈਂਟ ਦੇ ਵਿੱਚ ਵੀ ਔਰ ਦੂਜੇ ਵੀ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ। ਸੋ ਮੈਂ ਸਮਝਦਾ ਵੀ ਬੇਸ਼ੱਕ 6 ਦਸੰਬਰ ਸੰਡੇ ਸੀ, ਲੇਕਿਨ ਮੈਂ ਚਾਹੁੰਦਾ ਸੀ ਵੀ ਇਸ ਪਾਰਟ ਨੂੰ ਡਿਸਕਸ ਕੀਤਾ ਜਾਏ ਕਿ ਇੱਕ ਪਾਸੇ ਜਿਵੇਂ ਜੂਨ 84 ਚ ਦਰਬਾਰ ਸਾਹਿਬ, ਅਕਾਲ ਤਖਤ, 37 ਇਤਿਹਾਸਕ ਗੁਰਦੁਆਰਿਆਂ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਫੁੱਲ ਫਲੈਜਡ ਜਿਹੜੀ ਹੈ ਸਿੱਖਾਂ ਦੇ ਖਿਲਾਫ ਜਿਹੜੀ ਅਨਐਲਾਨੀ ਜੰਗ ਸੀ ਉਹ ਅੱਜ ਤੱਕ ਜਾਰੀ ਹੈ।
ਜੀ। ਜੀ।
ਇਸੇ ਤਰ੍ਹਾਂ ਜਿਹੜੀ ਕਰਮੰਡਲ ਪੋਲਿਟਿਕਸ ਸੀ ਇਹਨਾਂ ਦੀ, RSS ਦੀ, ਉਹਦੀ ਹਾਈਟ ਬਾਬਰੀ ਮਸਜਿਦ ਨੂੰ ਢਾਣਾ ਸੀ ਔਰ ਉਸ ਤੋਂ ਬਾਅਦ ਪਿਛਲੇ 23 ਸਾਲ 'ਚ ਹੀ ਇਹ ਲਗਾਤਾਰਤਾ ਨਾਲ ਫਿਰ ਮੁਸਲਮਾਨਾਂ ਦੇ ਖਿਲਾਫ ਔਰ ਬਾਬਰੀ ਮਸਜਿਦ ਢਾਣ ਤੋਂ ਬਾਅਦ ਜਿਵੇਂ ਸੈਲੀਬ੍ਰੇਸ਼ਨ ਹੋਈ, ਸੈਲੀਬ੍ਰੇਟ ਕੀਤਾ ਗਿਆ ਔਰ ਪਾਰਲੀਮੈਂਟ ਦੇ ਗਲਿਆਰਿਆਂ 'ਚ ਬੜੇ ਦਾਅਵੇ ਦੇ ਨਾਲ ਔਰ ਇਹ ਨਾਰੇ ਗੂੰਜਦੇ ਰਹੇ ਕਿ ਇਹ ਤੋਂ ਪਹਿਲੀ ਝਾਂਕੀ ਹੈ, ਮਥੁਰਾ ਕਾਂਸ਼ੀ ਬਾਕੀ ਹੈ। ਔਰ ਇਹ ਕਲੇਮ ਕਰਦੇ ਨੇ ਜੀ ਕਿ ਮਥੁਰਾ 'ਚ ਜਿਹੜੀ ਮਸਜਿਦ ਹੈ ਇਹ ਵੀ ਮੰਦਰ ਸੀ ਔਰ ਕਾਂਸ਼ੀ ਬਨਾਰਸ ਵਾਲੀ ਵੀ ਹੈ।
ਜੀ।
ਔਰ ਫਿਰ ਤਾਂ ਇੱਥੋਂ ਤੱਕ ਚਲੇ ਗਏ ਜੀ ਤਾਜ ਮਹਿਲ ਵੀ ਇੱਕ ਮੰਦਰ ਹੀ ਸੀ, ਇਹ ਤਾਜ ਮਹਿਲ ਤੇ ਵੀ ਸਾਡਾ ਹੱਕ ਹੈ। ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਚਾਰ ਚਫੇਰੇ ਉਹ ਨਫ਼ਰਤ ਫੈਲਾਈ ਹੋਈ ਹੈ। ਸੋ ਇਸ ਗੱਲ ਦਾ ਧਿਆਨ ਰਹੇ ਕਿ ਇਹ ਡਬਲ ਸਪੀਕ ਕਰਦੇ ਨੇ, ਇਹਨਾਂ ਦੇ ਏਜੰਡੇ 'ਚ ਸਿੱਖ, ਬੋਧੀ, ਜੈਨੀ ਤਾਂ ਇਹਨਾਂ ਨੇ ਸਾਨੂੰ ਪਹਿਲਾਂ ਹੀ ਹਿੰਦੂਤਵਾ ਦੀ ਉਸ ਡੈਥ ਕਿਸ ਦੇ ਨਾਲ ਮਾਰਿਆ ਹੋਇਆ ਹੈ, ਪਰ ਮੁਸਲਮਾਨਾਂ ਈਸਾਈਆਂ ਨੂੰ ਜਿਵੇਂ ਉਹਨਾਂ ਨੇ ਇਸ ਜ਼ੁਲਮ ਦੇ ਨਾਲ ਆਪਣੇ ਨਾਲ ਮਿਲਾਉਣ ਦੇ ਲਈ ਜਾਂ ਉਹਨਾਂ ਦੇ ਗੋਡੇ ਟੇਕਣ ਦੇ ਲਈ ਕੀਤਾ।
ਜੀ।
ਬਾਬਰੀ ਮਸਜਿਦ ਢਾਹਣ ਤੋਂ ਬਾਅਦ ਕਿਵੇਂ ਬੰਬਈ ਦੇ ਵਿੱਚ ਫਿਰ ਸੈਂਕੜਿਆਂ ਮੁਸਲਮਾਨ ਮਾਰੇ ਗਏ, ਰਾਇਟਿੰਗ ਮਸਜਿਦ ਵੀ ਉਹਨਾਂ ਦੀ ਢਾਈ, ਮਾਰਿਆ ਵੀ ਉਹਨਾਂ ਨੂੰ, ਜੋ ਜੂਨ 84 ਚ ਕੀਤਾ ਫਿਰ ਨਵੰਬਰ 84 ਸਿੱਖਾਂ ਨਾਲ ਕੀਤਾ।
ਜੀ ਜੀ।
ਸੋ ਅਸੀਂ ਇਹ ਸਮਝਦੇ ਹਾਂ ਕਿ ਇਹ ਜਦੋਂ ਤੱਕ ਇਹ ਗੱਲ ਪੂਰੀ ਤਰ੍ਹਾਂ ਸਮਝੀ ਨਹੀਂ ਜਾਂਦੀ ਕਿ ਇਹਨਾਂ ਦੀ ਨੀਤੀ ਕੀ ਹੈ, ਤੁਸੀਂ ਇਹਨਾਂ ਨੂੰ ਨਕਾਰਦੇ ਨਹੀਂ ਪੂਰੀ ਤਰ੍ਹਾਂ, ਔਰ ਬਹੁ ਗਿਣਤੀ ਜਿਹੜੀ ਹੈ ਇੱਕ ਸਾਇਲੈਂਟ ਸਪੈਕਟੇਟਰ ਬਣ ਕੇ ਉਹਨਾਂ ਨੂੰ, ਔਰ ਇਸੇ ਚੋਂ ਹੀ ਉਹਨਾਂ ਦੀ ਵਿਕਟਰੀ ਨਿਕਲੀ। ਜੇ ਉਹਨਾਂ ਨੇ ਬਾਬਰੀ ਮਸਜਿਦ ਤੋਂ ਪਹਿਲਾਂ ਇਹ ਤਜਰਬਾ ਇਹਨਾਂ ਨੇ ਦੇਖ ਲਿਆ ਆਰਐਸਐਸ ਨੇ ਕਿ ਜੇ ਇੰਦਰਾ ਗਾਂਧੀ ਨੇ ਜੂਨ 84 ਚ ਹਜ਼ਾਰਾਂ ਸਿੱਖ ਮਾਰੇ, ਸਿੱਖਾਂ ਨੂੰ ਟਾਰਗੇਟ ਕੀਤਾ, ਤੇ ਜਿਹੜਾ ਰਾਜੀਵ ਗਾਂਧੀ ਹੈ ਉਹ 2/3 ਕੀ 3/4 ਬਹੁਮਤ ਦੇ ਨਾਲ ਪਾਰਲੀਮੈਂਟ 'ਚ ਜਿੱਤੇ।
ਜੀ।
ਔਰ ਇਹੀ ਪੋਲਿਟਿਕਸ ਨੂੰ ਫਿਰ ਅੱਗੇ ਤੋਰਦਿਆਂ ਆਰਐਸਐਸ ਨੇ ਖੁੱਲ੍ਹ ਕੇ ਐਂਟੀ ਮੁਸਲਮ ਲਾਈਨ ਲਈ, ਬਾਬਰੀ ਮਸਜਿਦ ਢਾਈ, ਹਜ਼ਾਰਾਂ ਮੁਸਲਮਾਨ ਮਾਰੇ, ਔਰ ਫਿਰ 2002 ਚ ਅਸੀਂ ਦੇਖਦੇ ਹਾਂ ਗੁਜਰਾਤ ਦੇ ਵਿੱਚ ਵੀ ਉਹ ਰਿਪੀਟ ਕੀਤਾ, ਔਰ ਉਹ ਲਗਾਤਾਰਤਾ ਨਾਲ, ਔਰ ਇਹਨਾਂ ਦੀ ਜਿਹੜੀ ਪਾਵਰ ਹੀ ਇੱਥੋਂ ਨਿਕਲੀ। ਸੋ ਇਹਦੇ ਚੋਂ ਇੱਕ ਗੱਲ ਨਿਕਲਦੀ ਹੈ ਵੀ ਇਹਨਾਂ ਦੀ ਨੀਤੀ ਤਾਂ ਜੋ ਹੈ ਆਰਐਸਐਸ ਦੀ, ਉਹ ਤਾਂ 90 ਸਾਲ ਤੋਂ ਹੈ, ਜਦੋਂ ਤੋਂ ਇਹ ਹੋਂਦ ਚ ਆਈ ਹੈ।
ਜੀ ਜੀ।
ਲੇਕਿਨ ਹੁਣ ਅੱਜ ਜਦੋਂ ਇਹ ਡਬਲ ਸਪੀਕ ਹੈ ਕਿ ਭਾਗਵਤ ਇਹ ਕਹਿ ਰਿਹਾ ਹੈ ਕਿ ਜੀ ਡਾਕਟਰ ਹੈਡਗਵੇਅਰ ਔਰ ਡਾਕਟਰ ਅੰਬੇਦਕਰ ਇਹ ਦੋਨੋਂ ਹੀ ਪੈਟਰੀਓਟ ਸੀ, ਇਹਨਾਂ ਦੋਨਾਂ ਦੀ ਸੋਚ ਇਹ ਹੈ ਡਬਲ ਸਪੀਕ। ਉਹਨਾਂ ਨੂੰ ਪਤਾ ਹੈ ਕਿ ਹੈਡਗਵੇਅਰ ਹਿੰਦੂ ਰਾਸ਼ਟਰ, ਵਰਣ ਆਸ਼ਰਮ, ਬ੍ਰਹਿਮਨਿਕਲ ਲਾਈਨਸ ਦੇ ਉੱਤੇ, ਔਰ ਅੰਬੇਦਕਰ ਇਗਾਲੀਟੇਰੀਅਨ ਸੁਸਾਇਟੀ ਯਕੀਨ ਰੱਖਣ ਵਾਲਾ ਜਿਹੜਾ ਇਹ ਸਭ ਨੂੰ ਡਿਸਟਰੋਏ ਕਰਨਾ ਚਾਹੁੰਦਾ ਸੀ। ਔਰ ਇਹੀ ਨੀਤੀ ਜਿਹੜੀ ਹੈ ਡਬਲ ਸਪੀਕ ਦੀ, ਉਹ ਅੱਗੋਂ ਵੀ ਜਾਰੀ ਹੋਏਗੀ। ਔਰ ਦੂਸਰਾ ਪਾਰਟ ਮੈਂ ਸਮਝਦਾ ਵੀ ਜਿਹੜੀ ਖਬਰ ਪਿਛਲੇ, ਕਿਉਂਕਿ ਵੀਕਐਂਡ ਤੇ ਹੀ ਸਾਹਮਣੇ ਆਈ, ਉੱਥੇ ਫਰਾਈਡੇ ਸੀ ਸ਼ਾਇਦ, ਔਰ ਚਰਚਾ ਸਾਰੇ ਪਾਸੇ ਹੀ ਹੈ, ਔਰ ਅੱਜ ਵੀ ਸਾਡੇ TV84 news ਦੇ ਵਿੱਚ Navkiran Singh lawyers for human rights ਵਾਲੇ ਇਸ ਮੁੱਦੇ ਤੇ ਗੱਲ ਕਰਨਗੇ।
ਜੀ।
ਬੇਸ਼ੱਕ ਇਹ ਸਾਡੇ ਜਿਹੜੇ ਮੂਵਮੈਂਟ ਦੇ ਅੰਦਰੂਨੀ ਸਾਰੇ ਕੰਮ ਕਰਨ ਵਾਲੇ ਨੇ ਜਾਂ ਥੋੜ੍ਹੇ ਬਹੁਤ ਜਿਹੜੇ ਖਬਰਾਂ ਵੀ ਪੜ੍ਹਦੇ ਨੇ, ਉਹਨਾਂ ਨੂੰ ਇਹ ਜਿਹੜਾ ਕੈਟ ਫਿਨੋਮੀਨਾ ਹੈ, ਬਲੈਕ ਕੈਟਸ, ਕਿ ਕਿਵੇਂ ਏਜੰਸੀਆਂ ਨੇ ਆਪਣੇ ਬੰਦੇ ਵਿੱਚ ਵਾੜ ਕੇ ਜਾਂ ਜਿਹੜੇ ਆਲਰੇਡੀ ਕਦੇ ਉਹਨਾਂ ਦਾ ਖਾੜਕੂ ਪਿਛੋਕੜ ਸੀ ਜਾਂ ਨਹੀਂ ਵੀ ਸੀ, ਉਹਨਾਂ ਨੂੰ ਵਿੱਚ ਵਾੜ ਕੇ ਉਹਨਾਂ ਰਾਹੀਂ ਜਿਹੜਾ ਹੈ ਉਹ ਕਿਲਿੰਗਸ ਪੰਜਾਬ 'ਚ ਕੀਤੀਆਂ ਕਰਵਾਈਆਂ।
ਜੀ।
ਔਰ ਇਹ ਇਸ ਦੀ ਸ਼ੁਰੂਆਤ ਜਿਹੜੀ ਵੱਡੇ ਪੈਮਾਨੇ ਤੇ ਜਦੋਂ ਕਿ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ 1985 'ਚ ਬਰਨਾਲੇ ਦੀ ਸਰਕਾਰ ਬਣੀ ਸੀ, ਔਰ ਇਹ ਪੂਰਾ ਸਮਝੌਤਾ ਰਾਜੀਵ ਲੌਂਗੋਵਾਲ ਅਕੋਰਡ ਤੋਂ ਬਾਅਦ, ਔਰ ਉਹਦਾ ਹਿੱਸਾ ਹੀ ਸੀ ਕਿ ਬਰਨਾਲੇ ਨੂੰ ਮੁੱਖ ਮੰਤਰੀ ਬਣਾਉਣਾ।
ਜੀ।
ਬਰਨਾਲਾ ਚੇਚਾ ਰਬੈਰੋ ਨੂੰ ਲੈ ਕੇ ਆਇਆ ਬੰਬਈ ਤੋਂ ਕਹਿ ਕੇ ਕਿ ਜੀ ਇਹਨੂੰ ਕਰ, ਔਰ ਜਿਹੜੀ ਰਬੈਰੋ ਦੀ ਨੀਤੀ ਸੀ ਆਂਦਿਆਂ ਉਹਨੇ ਪੁਲਿਸ ਫੋਰਸ ਨੂੰ ਕਿਹਾ ਬੁਲਟ ਫਾਰ ਬੁਲਟ।
ਜੀ ਜੀ।
ਔਰ ਬਾਅਦ ਚ ਜਦੋਂ ਉਹਨੂੰ ਪੰਜਾਬ ਤੋਂ ਰਿਪੀਟਡਲੀ ਉਹਦਾ ਮਿਸ਼ਨ ਫੇਲ ਹੋਇਆ ਔਰ ਉਹਨੂੰ ਉਹਨਾਂ ਨੇ ਐਮਬੈਸਡਰ ਬਣਾ ਕੇ ਭੇਜਿਆ ਰੋਮਾਨੀਆ ਚ, ਰੋਮਾਨੀਆ ਦਾ ਵੀ ਉਹਦੇ ਤੇ ਅਟੈਕ ਹੋਇਆ ਰਬੈਰੋ ਤੇ। ਪੰਜਾਬ 'ਚ ਵੀ ਜਲੰਧਰ 'ਚ ਪੀਏਪੀ ਕੰਪਲੈਕਸ ਦੇ ਵਿੱਚ ਹੋਇਆ ਸੀ। ਔਰ ਉੱਥੋਂ ਰਿਟਾਇਰਮੈਂਟ ਤੋਂ ਬਾਅਦ ਉਹਨੇ ਕਿਤਾਬ ਵੀ ਲਿਖੀ ਬੁਲੇਟ ਫਾਰ ਬੁਲੇਟ, ਯਾਨੀ ਕਿ ਗੋਲੀ ਦਾ ਜਵਾਬ ਗੋਲੀ 'ਚ। ਔਰ ਉਸ ਕਿਤਾਬ ਦੇ ਵਿੱਚ ਉਹਨੇ ਐਡਮਿਟ ਕੀਤਾ ਸੀ ਕਿ ਵੀ ਕਿਵੇਂ ਅਸੀਂ ਜੁਝਾਰੂ ਲਹਿਰ ਨੂੰ ਖਤਮ ਕਰਨ ਲਈ ਕੈਟਸ ਬਣਾਈਆਂ, ਉਹਨਾਂ ਦੇ ਵਿੱਚ ਅਸੀਂ ਇਨਫਿਲਟ੍ਰੇਸ਼ਨ ਕੀਤੀ, ਕਿਵੇਂ ਝੂਠੇ ਪੁਲਿਸ ਮੁਕਾਬਲੇ ਜਿਹੜੇ ਨੇ ਉਹ ਅਸੀਂ ਬਣਾਏ।
ਜੀ
ਲੇਕਿਨ ਜਿਉਂ-ਜਿਉਂ ਫਿਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਸਬੂਤ ਹੋਰ ਵੀ, ਇੱਕ ਸ਼ਾਇਦ ਕੁਲਦੀਪ Singh ਜਿਹਦੇ ਨਾਂ ਨਾਲ ਬਾਜੀਗਰ ਲੱਗਦਾ ਸੀ ਇੱਧਰ ਰਈਏਵਾਲ ਦਾ, ਉਹਨੇ ਇਨਕਸ਼ਾਫ ਕੀਤਾ ਸੀ ਕਿ 100 ਦੇ ਕਰੀਬ ਨੌਜਵਾਨ ਮੈਂ ਮਾਰੇ ਨੇ। ਹਾਲਾਂ ਉਹਦੇ ਕੇਸ ਦੀ ਜਿਹੜੀ ਹੈ ਪਟੀਸ਼ਨ ਰਾਜਵਿੰਦਰ Singh ਬੈਂਸ ਨੇ ਹਾਈ ਕੋਰਟ 'ਚ ਵੀ ਕੀਤੀ, ਲੇਕਿਨ ਕੋਰਟ ਨੇ ਉਹਦਾ ਕੋਈ ਨੋਟਿਸ ਨਹੀਂ ਲਿਆ। ਅਦਰਵਾਈਜ਼ ਇਸ ਮੁੱਦੇ ਦੇ ਉੱਤੇ ਬਹੁਤ ਕੁਝ ਹੋਰ ਬਾਹਰ ਆ ਸਕਦਾ ਸੀ।
ਜੀ
ਔਰ ਹੁਣ ਜਿਹੜਾ ਪਾਰਟ ਸਾਹਮਣੇ ਆਇਆ ਹੈ, ਕਿਉਂਕਿ ਰਬੈਰੋ punjab ਦੇ ਵਿੱਚ ਆਇਆ, ਫੇਲ ਹੋਇਆ, ਕਿਉਂਕਿ ਫੇਰ 1986 ਦੇ ਵਿੱਚ ਜਿਹੜਾ ਦੁਬਾਰਾ 1987 ਤੱਕ ਪਹੁੰਚਦੇ ਆ, ਪ੍ਰੈਜ਼ੀਡੈਂਟ ਰੂਲ ਲਾਗੂ ਹੋਇਆ, ਔਰ ਫਿਰ ਜਿਹੜਾ ਕੇਪੀ ਗਿੱਲ ਨੂੰ ਜਿਹੜਾ ਏਜੰਸੀਆਂ ਨੇ ਜਾਂ ਰਾਜੀਵ ਗਾਂਧੀ ਨੇ ਡਾਇਰੈਕਟਲੀ punjab ਦੇ ਵਿੱਚ ਭੇਜਿਆ। ਔਰ ਇਹ ਉਹ ਪੀਰੀਅਡ ਸੀ ਕਿ ਵੀ ਜਦੋਂ ਉਹਨਾਂ ਨੇ ਇਸ ਕਿਸਮ ਦਾ ਜਿਹੜਾ ਪਾਰਟ ਹੈ ਕੇਪੀ ਗਿੱਲ ਨੇ ਜਿਵੇਂ ਹਾਈ ਹੈਂਡਡਨੈਸ ਦੇ ਨਾਲ, ਜ਼ਾਲਮਾਨਾ ਅੰਦਾਜ਼ ਦੇ ਨਾਲ ਹਜ਼ਾਰਾਂ ਮੁੰਡੇ ਮਾਰੇ। ਔਰ ਉਸ ਪੀਰੀਅਡ 'ਚ ਜਿਹੜੇ ਬੜੇ ਕਿਲਰ ਆਫੀਸਰ ਸੀ, ਐਸਪੀ, ਐਸਐਸਪੀ ਇਜ਼ਹਾਰ ਆਲਮ, ਇਹ ਸੁਰੇਸ਼ ਅਰੋੜਾ ਜਿਹੜਾ ਹੁਣ ਡੀਜੀਪੀ ਬਣਾਇਆ ਬਾਦਲ ਨੇ, ਸੁਮੇਧ ਸੈਣੀ, ਬੀਐਸ ਗਿੱਲ, ਭੱਟਾਚਾਰੀਆ, ਇਜ਼ਹਾਰ ਆਲਮ, ਸੁਰਜੀਤ ਗਰੇਵਾਲ, ਇਹ ਸਾਰੇ ਔਰ ਹੋਰ ਵੀ ਜਿਨ੍ਹਾਂ ਦੇ ਸਵਰਨਾ ਘੋਟਣਾ ਡਿਟੈਕਟਿਵ ਐਸਪੀਡੀ ਜਲੰਧਰ।
ਜੀ
ਸੋ ਉਸ ਦੌਰ ਦੇ ਵਿੱਚ ਹੀ ਇੱਕ ਕੈਟ ਜਿਹੜੀ ਕਿ ਉਹਨਾਂ ਨੇ ਕਾਂਸਟੇਬਲ ਦੇ ਤੌਰ ਤੇ 1987 ਦੇ ਵਿੱਚ ਭਰਤੀ ਹੋਇਆ, ਚੰਡੀਗੜ੍ਹ ਦਾ ਜੰਪਲ ਹੈ, ਗੁਰਮੀਤ Singh ਜਿਹਦਾ ਨਾਂ ਹੈ, ਪਰ ਇਹਦਾ ਨਿਕਨੇਮ ਪਿੰਕੀ ਸੀ ਔਰ ਬਹੁਤ ਕਰਕੇ ਫਿਰ ਪਿੰਕੀ ਕੈਟ ਕਰਕੇ ਹੀ ਮਸ਼ਹੂਰ ਹੋਇਆ।
ਜੀ
ਔਰ ਇਹਨੇ ਜਿਸ ਤਰੀਕੇ ਦੇ ਨਾਲ ਸੁਮੇਧ ਸੈਣੀ ਦੀ ਕੈਟ ਬਣ ਕੇ punjab 'ਚ ਟੌਪ ਲੈਵਲ ਜਿਹੜੇ ਨੇ ਜੁਝਾਰੂ ਉਹ ਫੜ ਫੜ ਕੇ ਮਾਰੇ, ਇਸ ਦਾ ਏਰੀਆ ਆਫ ਆਪਰੇਸ਼ਨ ਇਹੀ ਨਹੀਂ, ਇਹ ਕਲਕੱਤੇ ਤੱਕ ਵੀ ਪਹੁੰਚਿਆ ਜਿੱਥੇ ਇਹਨੂੰ ਪਤਾ ਲੱਗਦਾ ਸੀ। ਔਰ ਜਿਹੜੇ ਕੁਛ ਜਿਨ੍ਹਾਂ ਦਾ ਨਾਂ ਬੇਸ਼ੱਕ ਬਲਵਿੰਦਰ Singh ਜਟਾਣਾ ਦਾ ਟੱਬਰ ਮਾਰਨ ਨਾਲ ਵੀ ਨਾਂ ਜੁੜਦਾ ਸੀ, ਪਰ ਉਹਨੇ ਜਿਹੜੇ ਇਨਕਸ਼ਾਫ ਕੀਤੇ ਨੇ ਉਹਦੇ 'ਚ ਉਹਨੇ ਉਹ ਪੂਲੇ ਨੂੰ ਕਿਹਾ ਔਰ ਪੂਲਾ ਆਲਰੇਡੀ ਉਹਦੀ ਸਜ਼ਾ ਪਾ ਚੁੱਕੇ।
ਜੀ
ਫਿਰ ਹਰਮਿੰਦਰ Singh ਸੁਲਤਾਨਵਿੰਡ ਜਿਹੜੇ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਵੀ ਸਨ, ਇਹ ਵੀ ਕਿਵੇਂ ਦਿੱਲੀ ਦੇ ਵਿੱਚ ਇੱਕ ਹਸਪੀਟਲ 'ਚ ਸੱਦ ਕੇ ਉਹਨਾਂ ਨੂੰ ਫੜ ਕੇ ਬਾਅਦ 'ਚ ਟੌਰਚਰ ਕਰਕੇ ਮਾਰਿਆ ਗਿਆ। ਬਲਵੰਤ Singh ਮੁਲਤਾਨੀ ਜਿਹੜਾ ਕਿ ਭੁੱਲਰ, ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਦੇ ਪਿਤਾ ਨੂੰ ਜਦੋਂ ਮਾਰਿਆ ਗਿਆ ਔਰ ਮਾਸੜ ਨੂੰ ਮਾਰਿਆ ਗਿਆ, ਔਰ ਇਹ ਬਲਵੰਤ Singh ਮੁਲਤਾਨੀ ਨੂੰ ਇਹਨਾਂ ਦਾ ਸਾਥੀ ਬਣਾ ਕੇ ਪ੍ਰੋਫੈਸਰ ਭੁੱਲਰ ਦਾ ਇਹ ਇਹਨੇ ਸੁਮੇਧ ਸੈਣੀ ਨੇ ਕਿਸ ਤਰੀਕੇ ਨਾਲ ਮਾਰਿਆ, ਇਹ ਮੈਂ ਜ਼ਿਕਰ ਬਾਅਦ ਚ ਕਰਦਾ।
ਜੀ
ਗੁਰਮੁਖ Singh ਨਾਗੋਕੇ ਜਿਹੜੇ ਜੁਝਾਰੂ Singh ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲੇ 'ਚ ਫੜ ਕੇ ਮਾਰਿਆ, ਔਰ ਸੁਖਦੇਵ Singh ਬੱਬਰ, ਜਿਹੜੇ ਕਿ ਕੈਨੇਡੀਅਨ ਸਿਟੀਜ਼ਨ ਸਨ, ਔਰ ਇਹ ਜਦੋਂ ਕੈਨੇਡਾ ਦੇ ਵਿੱਚ ਵੀ ਏਅਰ ਇੰਡੀਆ ਦੇ ਮਾਮਲੇ ਦੇ ਵਿੱਚ ਟਰੂਥ ਕਮਿਸ਼ਨ ਔਰ ਦੂਸਰੀ ਗੱਲ ਆਈ, ਇਹ ਗੱਲ ਸਾਹਮਣੇ ਆਈ ਸੀ ਕਿ ਕਿਵੇਂ ਇੱਕ ਕੈਨੇਡੀਅਨ ਸਿਟੀਜ਼ਨ ਜੇ ਇੰਡੀਅਨ ਪੁਲਿਸ ਦੀ ਕਸਟਡੀ 'ਚ ਹੈ, ਭਾਵੇਂ ਉਹਦਾ ਏਅਰ ਇੰਡੀਆ ਨਾਲ ਨਾਂ ਜੋੜਿਆ ਵੀ ਗਿਆ ਸੀ, ਉਹਨੂੰ ਕੈਨੇਡਾ ਸਰਕਾਰ ਦੇ ਹਵਾਲੇ ਕਿਉਂ ਕੀਤਾ ਗਿਆ ਔਰ ਕਿਹਦੇ ਹੁਕਮਾਂ ਥੱਲੇ ਉਹਨੂੰ ਮਾਰਿਆ ਗਿਆ।
ਜੀ।
ਸੋ ਇਸ ਤੋਂ ਇਲਾਵਾ ਪ੍ਰੋਫੈਸਰ ਰਜਿੰਦਰਪਾਲ Singh ਬੁਲਾਰਾ, ਜਿਹੜੇ ਕਿ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਪ੍ਰੋਫੈਸਰ ਸਨ, ਔਰ ਇਹਨਾਂ ਨੂੰ ਕਿਵੇਂ ਚੰਡੀਗੜ੍ਹ ਤੋਂ ਚੁੱਕ ਕੇ ਔਰ ਜਿਹੜਾ ਟੌਰਚਰ ਕਰਕੇ ਮਾਰਿਆ ਗਿਆ। ਹੁਣ ਇਹ ਸਾਰੇ ਜਿਹੜੇ ਮੈਂ ਗਿਣਾਏ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ, ਇਹ ਪਿਛਲੇ 2 ਦਿਨਾਂ ਤੋਂ ਇਹ ਸਾਰੇ ਜਿਹੜੇ ਮਾਰੇ ਗਏ ਬੇਗੁਨਾਹ ਲੋਕ, ਜਿਨ੍ਹਾਂ ਨੂੰ ਟੌਰਚਰ ਕਰਕੇ ਪੁਲਿਸ ਕਸਟਡੀ 'ਚ ਮਾਰਿਆ ਗਿਆ, ਉਹਨਾਂ ਦਾ ਕੇਸ ਚਰਚਾ ਦਾ ਵਿਸ਼ਾ ਹੈ। ਔਰ ਇਹ ਹੈ ਕਿ ਇਹ ਜਿਹੜਾ ਕਾਂਸਟੇਬਲ ਦੇ ਤੌਰ ਤੇ ਪਿੰਕੀ ਕੈਟ 1987 'ਚ ਭਰਤੀ ਹੋਇਆ ਔਰ ਇਹ ਕਾਂਸਟੇਬਲ ਤੋਂ ਉੱਪਰ ਤੱਕ ਪਹੁੰਚਿਆ, ਇੰਸਪੈਕਟਰ ਬਣਿਆ, ਔਰ ਇਸ ਨੇ ਜਦੋਂ ਬੰਦਾ ਹੱਥ ਖੁੱਲਿਆ ਹੁੰਦਾ ਹੈ, ਡਰ ਨਹੀਂ ਹੁੰਦਾ ਕਿਸੇ ਸਿਸਟਮ ਦਾ, ਇਸ ਨੇ 2001 ਦੇ ਵਿੱਚ ਅਵਤਾਰ Singh ਗੋਲਾ ਨਾਂ ਦਾ ਇੱਕ ਨੌਜਵਾਨ ਨੇ ਰਾਤ ਨੂੰ ਮੋਟਰਸਾਈਕਲ ਜਾਂ ਜੀਪ ਜੋ ਵੀ ਸੀ, ਉਹ ਰਾਹ ਦੇ ਵਿੱਚ ਕੋਈ ਮੰਜੇ ਡੱਠੇ ਸੀ ਜਾਂ ਕੀ ਸੀ, ਟ੍ਰੈਫਿਕ ਨੂੰ ਲੈ ਕੇ, ਔਰ ਇਹਨੇ ਆਪਣੇ ਰਿਵਾਲਵਰ ਦੇ ਨਾਲ ਉਹਦਾ ਅਵਤਾਰ Singh ਗੋਲਾ ਦਾ ਮਰਡਰ ਕੀਤਾ।
ਜੀ।
ਔਰ ਉਸ ਕੇਸ ਦੇ ਵਿੱਚ ਇਹਨੂੰ ਉਮਰ ਕੈਦ ਹੋਈ, ਪਰ ਉਮਰ ਕੈਦ 'ਚ ਵੀ ਇਹ ਰਿਹਾ, ਜਿਵੇਂ ਹੁਣ ਇਹਨੇ ਖੁਦ ਇਨਕਸ਼ਾਫ ਕੀਤਾ ਕਿ ਇਹਦੀ ਪੂਰੀ ਤਨਖਾਹ ਇਹਦੇ ਘਰ ਵਾਲੇ ਨੂੰ ਮਿਲਦੀ ਰਹੀ।
ਜੀ।
ਔਰ ਇਸ ਦੇ ਵਿੱਚ ਵੀ ਅਕਸਰ ਹੁੰਦਾ ਸੀ ਕਿ ਪੈਰੋਲ ਦੇ ਨਾਂ ਥੱਲੇ ਜੇਲ੍ਹ ਚੋਂ ਬਾਹਰ ਹੀ ਰਹਿੰਦਾ ਸੀ, ਉਹਨੇ ਅੰਦਰ ਵੀ ਪੂਰਾ ਆਪਣਾ ਅਯਾਸ਼ੀ ਦਾ ਅੱਡਾ ਬਣਾਇਆ ਹੋਇਆ ਸੀ। ਔਰ ਇਹਨੂੰ 2014 ਦੇ ਵਿੱਚ ਇਹ ਵੀ ਰਿਲੀਜ਼ ਹੋਇਆ। ਔਰ ਇੱਕ ਪਾਸੇ ਇੱਧਰ ਬੰਦੀ ਸਿੱਖਾਂ ਦੀ ਰਿਹਾਈ ਦੇ ਲਈ ਜਿਹੜਾ ਉਹ ਮੋਰਚਾ ਲੱਗਾ ਹੋਇਆ ਸੀ, ਗੱਲਬਾਤ ਤੁਰ ਰਹੀ ਸੀ, ਔਰ 20 ਮਈ 2015 ਨੂੰ ਇਹਨੂੰ ਚੁੱਪ ਚਪੀਤੇ ਜਿਹੜਾ 2014 ਛੱਡ ਦਿੱਤਾ ਗਿਆ ਸੀ, ਔਰ 20 ਮਈ 2015 ਨੂੰ ਇਹਨੂੰ ਆਪਣੀ ਨੌਕਰੀ ਦੇ ਉੱਤੇ ਰੀਇਨਸਟੇਟ ਕਰ ਦਿੱਤਾ ਗਿਆ।
ਜੀ।
ਇੱਕਦਮ ਰੌਲਾ ਪਿਆ ਮੀਡੀਆ 'ਚ ਵੀ, ਇਹ ਵੀ ਡਿਫੈਂਸਿਵ ਹੋਇਆ ਸੁਖਬੀਰ ਬਾਦਲ ਔਰ ਸੁਮੇਧ ਸੈਣੀ ਜਿਹੜਾ ਉਦੋਂ ਡਾਇਰੈਕਟਰ ਜਨਰਲ ਸੀ ਪੁਲਿਸ ਦਾ, ਉਹਨੇ ਕਹਿ ਕੇ ਇਹਨੂੰ ਜਿਹੜਾ ਇਹਦੀ ਰਿਵਰਸਲ ਜਿਹੜੀ ਹੈ, ਜਿਹੜਾ ਇਹਨੂੰ ਲਾਇਆ ਸੀ ਉਹ ਕੈਂਸਲ ਕੀਤਾ। ਔਰ ਇਹਨੇ ਹੁਣ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ ਕਿ ਜੀ ਇਹ ਜਿਹੜਾ ਰਿਵਰਸਲ ਕੀਤੀ ਹੈ ਗਲਤ ਕੀਤੀ ਹੈ।
ਜੀ।
ਹੁਣ ਇਹ ਤਾਂ ਇਸ ਪਿੰਕੀ ਕੈਟ ਦੀ ਕਹਾਣੀ ਹੈ। ਇਹਨੇ ਪਿਛਲੇ ਦਿਨਾਂ 'ਚ ਕੰਵਰ ਸੰਧੂ, ਜਿਹੜੇ ਇੰਡੀਅਨ ਐਕਸਪ੍ਰੈਸ ਔਰ ਟ੍ਰਿਬਿਊਨ ਲਈ ਵੀ ਕੰਮ ਕੀਤਾ, ਉਸ ਤੋਂ ਪਹਿਲਾਂ day and night TV channel ਦੇ ਉੱਤੇ ਵੀ, ਹੁਣ ਐਜ਼ ਏ ਫ੍ਰੀਲੈਂਸਰ ਉਹ ਕਰਦੇ ਨੇ ਆਪਣਾ, ਉਹਨਾਂ ਨੇ ਮੀਡੀਆ ਆਊਟਲੈਟ ਬਣਾਇਆ ਔਰ ਦੂਸਰੇ ਚੈਨਲਸ ਤੇ ਵੀ ਦਿੰਦੇ ਨੇ।
ਜੀ ਜੀ।
ਹਾਲਾਂ ਅਸੀਂ ਉਹਨਾਂ ਦੀ ਬਣਾਈ ਹੋਈ ਡਾਕੂਮੈਂਟਰੀ ਜੂਨ 84 ਔਰ ਸਮੇਂ-ਸਮੇਂ ਕੋਈ ਹੋਰ ਹੁੰਦਾ ਉਹਦੇ ਤੇ ਅਸੀਂ ਆਪਣੇ ਵਿਊ ਵੀ ਦਿੰਦੇ ਹਾਂ, ਜਿਹੜੇ ਕਈ ਵਾਰੀ ਬਹੁਤਿਆਂ ਨੂੰ ਡਾਈਜੈਸਟ ਨਹੀਂ ਹੁੰਦੇ, ਪਰ ਅਸੀਂ ਐਡਮਾਇਰ ਵੀ ਕਰਦੇ ਹਾਂ ਕਿ ਐਜ਼ ਏ ਜਰਨਲਿਸਟ ਦੇ ਤੌਰ ਤੇ ਖਾਸ ਤੌਰ ਤੇ ਇਹ ਜਿਹੜੀ ਸਟੋਰੀ ਜਿਹੜੀ ਕਿ ਉਹਨਾਂ ਨੇ ਇਸ ਪਿੰਕੀ ਕੈਟ ਦੇ ਨਾਲ ਜਿਹੜੀ ਹੈ ਔਨ ਕੈਮਰਾ ਕੀਤੀ, ਜਿਹੜੀ YouTube ਦੇ ਉੱਤੇ ਵੀ ਅਪਲੋਡ ਹੋ ਚੁੱਕੀਆਂ ਨੇ, ਔਰ ਇਸੇ ਤੇ ਹੀ ਬੇਸਡ ਜਿਹੜੀ ਕੰਵਰ ਸੰਧੂ ਦੀ ਸਟੋਰੀ ਆਊਟਲੁੱਕ ਇੰਡੀਆ ਦੇ ਵਿੱਚ ਆਈ ਹੈ, ਬੜੀ ਡੀਟੇਲਡ ਸਟੋਰੀ ਹੈ।
ਜੀ।
ਔਰ ਉਹਦੇ 'ਚ ਇਹ ਪਿੰਕੀ ਕੈਟ ਨੇ ਜਿੰਨੇ ਮੈਂ ਵੇਰਵੇ ਦਿੱਤੇ ਨੇ, ਇੰਕਸ਼ਾਫ ਕੀਤੇ ਨੇ, ਔਰ ਉਹਦੇ 'ਚ ਉਹਨੇ ਪੁਲਿਸ ਆਫੀਸਰਸ ਦੇ ਨਾਂ, ਸੁਮੇਧ ਸੈਣੀ ਦਾ ਨਾਂ ਵੀ ਹੈ ਔਰ ਦੂਸਰਿਆਂ ਦੇ ਨਾਂ ਵੀ ਨੇ, ਵੀ ਕਿਨੇ ਕਿਨੇ ਕਿਹੜੇ ਕਿਹਨੂੰ ਚੁੱਕਣ ਵੇਲੇ ਕੌਣ ਨਾਲ ਸੀ, ਕਿਸ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਕਿਵੇਂ ਟੌਰਚਰ ਕਰਕੇ ਮਾਰਿਆ ਗਿਆ। ਔਰ ਬੇਸ਼ੱਕ ਇਹ ਵੀ ਉਹਨੇ ਕਿਹਾ ਕਿ ਜੀ ਜੋ ਮੈਂ ਕਿਹਾ ਇਹ ਤਾਂ 5% ਵੀ ਨਹੀਂ ਹੈ ਜਿਹੜਾ ਜੋ ਕੁਛ ਮੈਂ ਦੇਖਿਆ ਔਰ ਜੋ ਮੈਨੂੰ ਪਤਾ ਹੈ।
ਜੀ।
ਔਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਇਹ ਗੱਲ ਨੇ ਇੱਕ ਬੜਾ ਹਿਲਾਇਆ ਸਭ ਨੂੰ, ਔਰ ਕਿਉਂਕਿ ਇਸ ਵੇਲੇ ਵਨ ਅਪਮੈਨਸ਼ਿਪ ਸਿਆਸੀ ਤੌਰ ਤੇ ਚੱਲ ਰਹੀ ਹੈ। ਕੈਪਟਨ ਅਮਰਿੰਦਰ Singh ਦਾ ਜਿਹੜਾ ਫੇਵਰੇਟ ਡਾਇਰੈਕਟਰ ਜਨਰਲ ਪੁਲਿਸ ਰਿਹਾ ਵਿਰਕ ਸੀ, ਇਹ ਉਹੀ ਵਿਰਕ ਹੈ ਜਿਹਨੇ ਖੁਦ ਵੀ ਸੈਂਕੜਿਆਂ ਨੌਜਵਾਨ ਮਾਰੇ। ਔਰ ਜਦੋਂ ਸੁੱਖੀ ਕੈਟ ਦਾ ਇੱਕ ਇਸ਼ੂ ਜਲੰਧਰ ਵਾਲਾ ਉਹ ਸਾਹਮਣੇ ਆਇਆ ਸੀ ਤਾਂ ਉਹਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਜੀ 300 ਦੇ ਕਰੀਬ ਅਸੀਂ ਜਿਹੜੀਆਂ ਕੈਟਾਂ ਨੇ ਉਹ ਬਾਹਰ ਰੀਹੈਬਿਲਿਟੇਟ ਕੀਤੀਆਂ।
ਜੀ।
ਔਰ ਹੁਣ ਜਦੋਂ ਇਹਨੇ ਪਿੰਕੀ ਕੈਟ ਨੇ, ਜਿਹੜਾ ਕਿ ਸੁਮੇਧ ਸੈਣੀ ਦਾ ਖਾਸ ਬੰਦਾ ਹੈ, ਸੈਣੀ ਔਰ ਵਿਰਕ ਦੀ ਨਹੀਂ ਸੀ ਲੱਗਦੀ, ਔਰ ਵਿਰਕ ਨੂੰ ਅਰੈਸਟ ਵੀ ਕੀਤਾ ਸੁਮੇਧ ਸੈਣੀ ਨੇ ਜਾ ਕੇ ਦਿੱਲੀ ਦੇ ਕਿ ਕਿਹੜੇ ਸਰਕਟ ਹਾਊਸ ਇਸ ਕੇਸ 'ਚ। ਔਰ ਇਸ ਸਾਰੇ ਦੇ ਥੱਲੇ ਹੁਣ ਕੈਪਟਨ ਅਮਰਿੰਦਰ ਨੇ ਵੀ ਕਹਿ ਦਿੱਤਾ ਕਿ ਜੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਔਰ ਜਦੋਂ ਸਾਡੀ ਸਰਕਾਰ ਆਈ ਅਸੀਂ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਉਹਨਾਂ ਨੂੰ ਕੱਢਾਂਗੇ ਔਰ ਅਸੀਂ ਇਨਕੁਆਰੀ ਕਰਾਂਗੇ। ਸੋ ਜ਼ਾਹਰ ਹੈ ਵੀ ਇਹਦੇ ਤੇ ਪੋਲਿਟਿਕਸ ਹੋਏਗੀ ਆਉਣ ਵਾਲੇ ਦਿਨਾਂ 'ਚ।
ਜੀ।
ਅਜੇ ਬਾਦਲਾਂ ਨੇ ਮੂੰਹ ਨਹੀਂ ਖੋਲਿਆ ਹੈ, ਕਹਿਣਗੇ ਜੀ ਇੱਕ ਡਿਸਰੈਪਿਊਟਡ ਡਿਸਮਿਸਡ ਪੁਲਿਸ ਆਫੀਸਰ, ਉਹਦੀ ਬੈਬਲਿੰਗ ਹੈ, ਉਹਦੇ ਮੂੰਹ 'ਚੋਂ ਝੱਗ ਵਗ ਰਹੀ ਹੈ ਜਾਂ ਕੋਈ ਹੋਰ ਕਹਿਣਗੇ। ਪਰ ਪੰਥਕ ਜਥੇਬੰਦੀਆਂ ਨੇ ਇਸ ਦਾ ਨੋਟਿਸ ਲਿਆ ਹੈ, ਚੰਡੀਗੜ੍ਹ ਦੇ ਵਕੀਲਾਂ ਨੇ ਵੀ ਨੋਟਿਸ ਲਿਆ ਹੈ। 13 ਦਸੰਬਰ ਨੂੰ ਸ਼ਾਇਦ ਉਹਨਾਂ ਨੇ ਇੱਕ ਮੀਟਿੰਗ ਵੀ ਸੱਦੀ ਹੈ, ਇੱਕ seminar cum meeting type format ਹੈ, ਜਿਹਨੂੰ ਜਸਟਿਸ ਕਾਟਜੂ ਸੁਪਰੀਮ ਕੋਰਟ ਦਾ ਜਿਹੜਾ ਜਸਟਿਸ ਹੈ ਉਹ ਪ੍ਰੀਜ਼ਾਈਡ ਵੀ ਕਰੇਗਾ।
ਜੀ।
ਔਰ ਦਲ ਖਾਲਸਾ ਨੇ ਆਲਰੇਡੀ ਔਰ ਫੈਡਰੇਸ਼ਨ ਨੇ ਮੰਗ ਕੀਤੀ ਹੈ ਕਿ ਅਸੀਂ ਹਿਊਮਨ ਰਾਈਟਸ ਕੌਂਸਲ ਦੇ ਕੋਲ ਇਹਨੂੰ ਲੈ ਕੇ ਜਾਵਾਂਗੇ ਔਰ ਇਸ ਇਸ਼ੂ ਨੂੰ ਅਸੀਂ ਹਾਈਲਾਈਟ ਕਰਾਂਗੇ। ਅਸੀਂ ਅਜੇ ਇਸ ਦੇ ਬੇਸ਼ੱਕ ਇਸ ਦੇ ਨਾਲ ਇੱਕ ਇਹ ਵੀ ਫਾਇਦਾ ਹੋਇਆ ਹੈ ਕਿ ਕੁਝ ਜਿਹੜੀਆਂ ਕੈਟਾਂ ਬਾਹਰ ਸੈਟਲ ਕੀਤੀਆਂ ਉਹਨਾਂ ਚੋਂ ਇੱਕ ਪ੍ਰੋਮੀਨੈਂਟ ਕੈਟ ਦਾ ਉਹਨੇ ਨਾਮ ਵੀ ਲਿਆ ਰਿਪੀਟਡਲੀ ਕਿ ਵੀ ਆ ਇੱਕ ਸਾਲ ਤੋਂ ਸਾਡੀ ਨਾਲ ਸੀ, ਉਹ ਇਲੀਗਲ ਡਿਟੈਂਸ਼ਨ ਸੀ ਤੇ ਆ ਉਹਨੇ ਆਇਡੈਂਟੀਫਾਈ ਕੀਤੇ ਜਾਂ ਉਹਨੇ ਫੜਾਏ।
ਜੀ।
ਸੋ ਜਿਹੜੇ ਲੋਕ ਜੇ ਕੋਈ ਹੋਰ ਇੰਕਸ਼ਾਫ ਹੁੰਦੇ ਨੇ, ਪਹਿਲੀ ਗੱਲ ਤਾਂ ਦੇਖਣ ਵਾਲੀ ਇਹ ਹੈ ਵੀ ਕੀ ਭਾਵੇਂ ਉਹਨੂੰ ਆਲਰੇਡੀ ਸਿਕਿਉਰਿਟੀ ਦਿੱਤੀ ਹੋਈ ਹੈ, ਪਰ ਇਸ ਸਟੇਜ ਤੇ ਸਵਾਲ ਪੈਦਾ ਹੁੰਦਾ ਹੈ ਕਿ ਕੀ ਉਹਨੂੰ ਇਹ ਹੈ ਵੀ ਮੈਂ ਰੀਇਨਸਟੇਟ ਹੋਣ ਲਈ 50 ਲੱਖ ਰੁਪਈਆ ਦਿੱਤਾ ਸੀ, ਪਰ ਮੈਨੂੰ ਫਿਰ ਨੌਕਰੀ ਤੋਂ ਕੱਢਤਾ।
ਜੀ।
ਹੁਣ ਕੀ ਕੋਈ ਆਊਟ ਆਫ ਨੋਟਿਸ ਜਿਹੜਾ ਕੋਈ ਡੀਲ 50 ਲੱਖ ਦਾ ਉਹਨੂੰ ਕਰੋੜ ਦੇ ਦੇਣ, 10 ਕਰੋੜ ਦੇ ਦੇਣ, ਪੰਜ ਉਹਦਾ ਮੂੰਹ ਬੰਦ ਹੋ ਜਾਏ, ਜਾਂ ਸੁੱਤਿਆਂ ਪਿਆਂ ਸਵਾ ਦੇਣ ਉਹਨੂੰ, ਜਿਵੇਂ ਉਹਨੇ ਖੁਦ ਮੰਨਿਆ ਕਿ ਅਸੀਂ ਕਿਵੇਂ ਕਿਵੇਂ ਕਿਹੜੇ ਜੁਝਾਰੂ ਦੇ ਮੂੰਹ 'ਚ ਜ਼ਬਰਦਸਤੀ ਸਾਇਨਾਈਡ ਪਾ ਕੇ ਮਾਰਿਆ, ਉਹਨੂੰ ਕਿਹਾ ਜਿਹਨੇ ਸਾਇਨਾਈਡ ਖਾ ਲਿਆ, ਜਾਂ ਕਿਹਨੂੰ ਅਸੀਂ ਪੈਸਟੀਸਾਈਡ ਪੀਣ ਤੇ ਮਜਬੂਰ ਕੀਤਾ, ਜਾਂ ਕਿਹਨੂੰ ਕਿਵੇਂ ਮਾਰਿਆ।
ਜੀ।
ਸੋ ਇਹਨੂੰ ਵੀ ਪਤਾ ਨਹੀਂ ਕਦੋਂ ਇਹਨੂੰ ਵੀ ਸਾਇਨਾਈਡ ਖਵਾ ਦੇਣ ਜਾਂ ਕੋਈ ਹੋਰ ਹੋਏ, ਤੇ ਜਾਂ ਇਹ ਕੋਈ ਡੀਲ ਕਰਨਾ ਚਾਹੁੰਦਾ, ਤੇ ਜਾਂ ਜਿਵੇਂ ਪ੍ਰੋਮੀਨੈਂਟ ਹੋਰ ਵਕੀਲਾਂ ਨਾਲ ਵੀ ਮੇਰੀ ਗੱਲ ਹੋ ਰਹੀ ਸੀ, ਉਹ ਕਹਿੰਦੇ ਜੀ ਬੇਸ਼ੱਕ ਔਨ ਕੈਮਰਾ ਔਰ ਅਸੀਂ ਇਹਨੂੰ ਜਿਹੜਾ ਸਮਝਦੇ ਹਾਂ ਵੀ ਕ੍ਰੈਡੀਬਲ ਆ ਜਾਂਦਾ, ਜਦੋਂ ਕੈਮਰੇ ਤੇ ਆਏ ਤਾਂ ਨਹੀਂ ਕਹਿ ਸਕਦਾ ਕਿ ਜੀ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ।
ਜੀ।
ਪਰ ਜੇ ਤੁਸੀਂ ਅਦਾਲਤੀ ਲੈਵਲ ਤੇ ਕਦੇ ਜਾਂਦੇ ਵੀ ਹੋ ਜਾਏ, ਇਸ ਗੱਲ ਦੀਆਂ ਸੰਭਾਵਨਾਵਾਂ ਹੀ ਨਹੀਂ ਹੈ ਕਿ ਅਦਾਲਤ ਉਹਨੂੰ ਕੋਈ ਇਨਵੈਸਟੀਗੇਸ਼ਨ ਮਾਰਕ ਕਰੇ ਜਾਂ ਇਸ ਦੇ ਉੱਤੇ ਉਹ ਲਏ, ਤੇ ਫਿਰ ਇਸ ਗੱਲ ਦੀ ਵੀ ਪੋਸਿਬਿਲਿਟੀ ਹੈ ਕਿ ਕੋਰਟ 'ਚ ਮੁੱਕਰ ਜਾਏ, ਬੇਸ਼ੱਕ ਫਿਰ ਤੁਹਾਡੀ ਵੀਡੀਓ ਵੀ ਹੋਏ।
ਜੀ ਜੀ।
ਸੋ ਅਸੀਂ ਵੀ ਵਿਦ ਕੌਸ਼ਨ ਇਸ ਸਾਰੇ ਨੂੰ ਲੈ ਰਹੇ ਹਾਂ, ਪਰ ਅਸੀਂ ਸਮਝਦੇ ਹਾਂ ਵੀ ਇਸ ਸਾਰੇ ਨੇ ਇੱਕ ਉਹ ਚੈਪਟਰ ਜਿਹੜਾ ਕਿ ਲਗਾਤਾਰਤਾ ਦੇ ਨਾਲ ਚੱਲਿਆ, ਜਿਸ ਦੇ ਵਿੱਚ ਨੇ ਪਿੰਕੀ ਕੈਟ ਨੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਤੋਂ ਲੈ ਕੇ ਦੁਨੀਆ ਭਰ ਜਿਹੜੇ ਵੀ ਉਸ ਖਿੱਤੇ ਦੇ ਵਿੱਚ ਸੀ, ਔਰ ਅੱਜ ਜਦੋਂ ਬਾਹਰਲੀਆਂ ਕੈਟਾਂ ਦੀ ਗੱਲ ਹੁੰਦੀ ਹੈ, ਉਹਨਾਂ ਦਾ ਜੇ ਹੋਰ ਵੇਰਵਾ ਵੀ ਆਉਂਦਾ ਤੇ ਮੇਰਾ ਖਿਆਲ ਹੈ ਕਿ ਵੀ ਇਹ ਬਾਹਰ ਵੀ ਸਾਡੀ ਕਿਸੇ ਨਾ ਕਿਸੇ ਲੈਵਲ ਤੇ ਇੱਕ ਹੈਲਪ ਹੀ ਹੁੰਦੀ ਹੈ ਕਿ ਵੀ ਜਿਹੜੇ ਲੋਕ ਇੱਥੇ ਆ ਕੇ ਪ੍ਰੋਮੀਨੈਂਟ ਹੋਏ ਉਹਨਾਂ ਨੂੰ ਜਿਹੜਾ ਉਹਨਾਂ ਦੀ ਸ਼ਨਾਖਤ।
ਜੀ।
ਸੋ ਇਹ ਇੱਕ ਮੇਜਰ ਇਸ਼ੂ ਹੈ ਜਿਹੜਾ ਅੱਜ ਚਰਚਾ ਦਾ ਵਿਸ਼ਾ। ਔਰ ਇੱਕ ਇਸ ਦੇ ਨਾਲ ਮੈਂ ਸਮਝਦਾ ਵੀ ਅਸੀਂ ਜਦੋਂ ਸਿੱਖੀ ਅਣਖ ਔਰ ਸਪਿਰਿਟ ਦੀ ਗੱਲ ਕਰਦੇ ਹਾਂ, ਬੇਸ਼ੱਕ 31 ਸਾਲ ਹੋ ਗਏ ਨੇ ਅਦਾਲਤਾਂ ਜਦੋਂ ਸਿਸਟਮ ਜਾਂ ਜਸਟਿਸ ਨਹੀਂ ਨਿਕਲਿਆ, ਔਰ ਜਗਦੀਸ਼ ਟਾਈਟਲਰ ਜਿਹਦੇ ਖਿਲਾਫ ਭਾਵੇਂ ਅਦਾਲਤ ਨੇ ਕਿਹਾ ਕਿ ਜੀ ਸੀਬੀਆਈ ਕੇਸ ਬੰਦ ਨਹੀਂ ਕਰ ਸਕਦੀ, ਸਾਊਥ ਦਿੱਲੀ ਦੇ ਵਿੱਚ ਪਿਛਲੇ ਦਿਨਾਂ 'ਚ ਇੱਕ ਮੈਰਿਜ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਔਰ ਉੱਥੇ ਹੀ ਇੱਕ ਸਿੱਖ ਨੌਜਵਾਨ ਜਿਨ੍ਹਾਂ ਦਾ ਨਾਂ ਸਹਿਜ ਉਮੰਗ Singh ਭਾਟੀਆ, ਉਹ ਵੀ ਉਸ ਪਾਰਟੀ 'ਚ ਹੋ ਸਕਦਾ ਸਾਂਝੇ ਕੋਈ ਦੋਸਤ ਹੋਣ, ਤੇ ਉਹਨੇ ਜਿਉਂ ਹੀ ਉਹਨੂੰ ਟਾਈਟਲਰ ਨੂੰ ਦੇਖਿਆ ਸਹਿਜ ਉਮੰਗ Singh, ਉਹਨੂੰ ਪੂਰਾ ਗੁੱਸਾ ਆਇਆ, ਉਹਨੇ ਸਾਰਿਆਂ ਦੇ ਸਾਹਮਣੇ ਉਹਦੀ ਚੰਗੀ ਲਾਹ ਕੀਤੀ ਔਰ ਉਹਨੂੰ ਸ਼ਰਮ ਦਿੱਤੀ।
ਜੀ। ਜੀ।
ਲੇਕਿਨ ਭਾਵੇਂ ਉਹਦੇ ਤੇ ਬਣਾਤਾ ਜੀ ਉਹਨੇ ਗਲਾਸ ਉਹਦੇ ਵੱਲ ਸੁੱਟਿਆ ਔਰ ਉਹਨੇ ਕਿਹਾ, ਪਰ ਉਹਨੇ ਸਹਿਜ ਉਮੰਗ Singh ਨੇ ਇਹ ਖਬਰ ਤਾਂ ਇਹੀ ਬਣੀ ਸਾਰੇ ਕਿ ਜੀ ਟਾਈਟਲਰ ਤੇ ਅਟੈਕ ਤਾਂ ਉਹਨੇ ਕੀ ਕੀਤਾ ਹੈ।
ਜੀ।
ਲੇਕਿਨ ਅਸੀਂ ਸਮਝਦੇ ਹਾਂ ਵੀ ਇਹ ਵੀ ਜਿਹੜੀ ਇੱਕ ਚੈਲੰਜ ਹੁੰਦਾ ਹੈ ਕਿ ਜਿੱਥੇ ਨੋ ਮੈਟਰ ਉਹਨੂੰ ਕੌਣ ਸ਼ੀਲਡ ਕਰਦਾ ਹੈ, ਕਾਨੂੰਨ ਸ਼ੀਲਡ ਕਰਦਾ ਹੈ, ਵਜ਼ੀਰ ਸ਼ੀਲਡ ਕਰਦੇ ਨੇ, ਚਿਦੰਬਰਮ ਜਿਹੜਾ ਕਿ ਟਾਈਟਲਰ ਦੇ ਸੀਬੀਆਈ ਵੱਲੋਂ ਕਲੀਨ ਚਿੱਟ ਦੇਣ ਦੇ ਉੱਤੇ ਬੜਾ ਸੈਲੀਬ੍ਰੇਟਰੀ ਮੂਡ ਸੀ, ਉਹਦੇ ਵੱਲ ਜਰਨੈਲ Singh ਪੱਤਰਕਾਰ ਨੇ ਜੁੱਤੀ ਸੁੱਟੀ ਸੀ, ਸੋ ਉਸ ਜੁੱਤੀ ਨੇ ਹੀ ਟਾਈਟਲਰ ਦੀ ਟਿਕਟ ਵੀ ਕਟਾ ਦਿੱਤੀ।
ਜੀ
ਚਿਦੰਬਰਮ ਦਾ ਵੀ ਜਿਹੜਾ ਉਹ ਉਹਨੂੰ ਦੱਸਤਾ ਕਿ ਭਾਈ ਤੈਨੂੰ ਚੈਲੰਜ ਕੀਤਾ। ਉਹ ਜਰਨੈਲ Singh ਅੱਜ ਦਿੱਲੀ ਦੇ ਵਿੱਚ ਪਾਰਲੀਮੈਂਟਰੀ ਸੈਕਟਰੀ ਵੀ ਨੇ, ਐਮਐਲਏ ਵੀ ਨੇ। ਸੋ ਅਸੀਂ ਇਸ ਗੱਲ ਦੀ ਸਹਿਜ ਉਮੰਗ Singh ਭਾਟੀਆ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਅਸੀਂ ਸਮਝਦੇ ਹਾਂ ਵੀ ਇਹ ਗੁਰੂ ਦੀ ਸਪਿਰਿਟ ਪ੍ਰਵੇਲ ਹੁੰਦੀ ਹੈ ਕਿ ਜਿੱਥੇ ਜਿੱਥੇ ਵੀ ਕੋਈ ਸਿੱਖ, ਪਤਾ ਨਹੀਂ ਕਦੋਂ ਕਿਸ ਨੇ ਜਿਹੜਾ ਉਹ ਸੱਚ ਹੱਕ ਦੇ ਲਈ ਸਟੈਂਡ ਲੈਣਾ।
ਜੀ
ਔਰ ਇੱਕ ਜਿਹੜੀ ਇੰਪੋਰਟੈਂਟ ਗੱਲ, ਜਦੋਂ ਅਸੀਂ ਕਹਿੰਦੇ ਹਾਂ ਵੀ ਕਿਵੇਂ ਪਗੜੀ ਧਾਰੀ ਰੂਪ ਵਾਲਿਆਂ ਨੂੰ ਆਰਐਸਐਸ ਹਰ ਜਿਹੜਾ ਉਹ ਫੋਰਮ ਦੇ ਵਿੱਚ ਵਾੜ ਰਿਹਾ ਹੈ, ਤੇ ਇਹਦੀ ਇੱਕ ਤਾਜ਼ਾ ਉਦਾਹਰਣ ਹੈ ਕਿ ਪੰਜਾਬੀ ਯੂਨੀਵਰਸਿਟੀ ਦਾ ਪ੍ਰੋਫੈਸਰ ਡਾਕਟਰ ਬਲਤੇਜ Singh ਮਾਨ, ਉਹਨਾਂ ਨੂੰ ਸੈਂਟਰ ਗਵਰਨਮੈਂਟ ਨੇ National Commission for Minority Education Institutions ਦੇ ਲਈ ਮੈਂਬਰ ਨਾਮਜ਼ਦ ਕੀਤੇ।
ਜੀ
ਔਰ ਟ੍ਰਿਬਿਊਨ ਨੇ ਅਜੇ ਉਹਦੀ ਹੈਡਲਾਈਨ ਦਿੱਤੀ ਦੋ ਖਬਰ, Punjabi University professor is national panel member.
ਜੀ।
ਔਰ ਜਿਹੜੀ ਗੱਲ ਈਵਨ ਕੋਈ ਲੁਕੀ ਛਿਪੀ ਨਹੀਂ ਰੱਖੀ ਟ੍ਰਿਬਿਊਨ ਨੇ ਵੀ, ਉਹਨਾਂ ਨੇ ਕਿਹਾ ਕਿ ਜੀ ਪਹਿਲੀ ਅਪਾਇੰਟਮੈਂਟ ਜਿਹੜੀ ਹੈ National Commission for Minority Education Institution 'ਚ ਹੋਈ ਹੈ, ਇਹ ਉਹਨਾਂ ਦੀ ਬਲਤੇਜ Singh ਮਾਨ ਦੀ ਹੋਈ ਹੈ। ਔਰ ਫਿਰ ਉਹਨਾਂ ਨੇ ਕਿਹਾ, "His family is seen as a crusader of Rashtriya Swayam Sevak Sangh in Punjab's Malwa region," ਕਿ ਉਹਨਾਂ ਦਾ ਟੱਬਰ ਜਿਹੜਾ ਹੈ ਉਹ ਆਰਐਸਐਸ ਦਾ ਝੰਡਾ ਬਰਦਾਰ ਹੈ। ਕਰੂਸੇਡਰ ਹੁੰਦਾ ਜਿਹੜਾ ਉਹਦੇ ਲਈ ਜਿਹਾਦ ਕਰਨ ਵਾਲਾ ਹੈ।
ਜੀ।
Dr. Baltej Singh Mann, who belongs to Mansa district, has been appointed member. The post that he joined today of the commission by the center. His family's association with the RSS goes back four generations. ਕਿ ਚਾਰ ਪੀੜ੍ਹੀਆਂ ਤੋਂ ਇਹਦਾ ਟੱਬਰ ਜਿਹੜਾ ਹੈ ਉਹ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਜਿਹੜਾ ਹੁਣ ਨਾਂ ਨਾਲ ਵੀ ਮਾਨ ਲੱਗਾ ਹੋਇਆ ਹੈ, ਲੰਬਾ ਝੰਬਾ, ਸੋਹਣੀ ਪੱਗ। ਹੁਣ ਕਿਸੇ ਨੂੰ ਕੀ ਕਹੇਗਾ ਤੁਸੀਂ? ਜਦੋਂ ਕਿਸੇ ਨੂੰ ਕਹੋ ਜੀ ਆਰਐਸਐਸ, ਉਹ ਤਾਂ ਸਮਝਦਾ ਵੀ ਪਤਾ ਨਹੀਂ ਬੋਦੀ ਹੋਣੀ ਹੈ, ਜਨਊ ਪਾਇਆ ਹੋਣਾ, ਤੇ ਤੁਹਾਨੂੰ ਪਛਾਣ ਹੋ ਜਾਂਦੀ ਹੈ ਕਿ ਜੀ ਇਹ ਤਾਂ ਸਾਨੂੰ ਹਿੰਦੂਤਵੀ ਬਣਾਉਣਗੇ, ਅਸੀਂ ਤਾਂ ਨਹੀਂ ਜਾਣਾ ਉਹਨਾਂ ਦੇ ਨੇੜੇ।
ਜੀ
ਪਰ ਇੱਥੇ ਜਦੋਂ ਤੁਹਾਡੇ ਵਿਚਲਾ, ਤੁਹਾਡੇ ਵਰਗੀ ਸ਼ਕਲੋ ਸੂਰਤ ਵਾਲਾ ਔਰ ਇਸ ਲੈਵਲ ਦਾ ਜਿਹੜਾ ਪੰਜਾਬੀ ਯੂਨੀਵਰਸਿਟੀ 'ਚ ਪ੍ਰੋਫੈਸਰ ਹੈ, ਹੁਣ ਇਹ ਜਿਹੜਾ ਜਦ ਚਾਰ ਜਨਰੇਸ਼ਨਾਂ ਤੋਂ ਜਿਹਨੇ ਆਰਐਸਐਸ ਦਾ ਜਿਹਦੀ ਫੈਮਿਲੀ ਕਰੂਸੇਡਰ ਹੈ, ਇਹ ਜਿਸ ਮਾਈਨੋਰਿਟੀ ਐਜੂਕੇਸ਼ਨ ਇੰਸਟੀਟਿਊਸ਼ਨ 'ਚ ਜਾਏਗਾ ਜਾਂ ਜਿੱਥੇ ਮੈਂਬਰ ਬਣ ਕੇ ਗਿਆ, ਉੱਥੇ ਉਹ ਕੀ ਬਣਾਏਗਾ, ਇਸ ਬਾਰੇ ਕੋਈ ਕਿਸੇ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ। ਸੋ ਅਸੀਂ ਜਦੋਂ ਇਹ ਕਹਿੰਦੇ ਹਾਂ ਕਿ ਕਿਵੇਂ ਕਿਸ ਲੈਵਲ ਤੇ ਜਿਹੜੀ ਹੈ ਇਨਫਿਲਟ੍ਰੇਸ਼ਨ ਹੈ, ਤੇ ਫਿਰ ਇਹ ਜ਼ਬਾਨੀ ਕਲਾਮੀ ਹਵਾ 'ਚ ਗੱਲਾਂ ਨਹੀਂ ਨੇ, ਇਹ ਚੁੱਪਚਾਪ ਆਰਐਸਐਸ ਆਪਣਾ ਕੰਮ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਲੈਵਲ ਦੀ ਪੋਜੀਸ਼ਨ ਜਿਹੜੀ ਕਿ ਸੈਂਟਰਲ ਕਮਿਸ਼ਨ ਦੇ ਵਿੱਚ ਬੈਠੇ, ਜਿਨ੍ਹਾਂ ਨੇ ਯੂਨੀਵਰਸਿਟੀਆਂ ਦੇ ਔਰ ਮਾਈਨੋਰਿਟੀਜ਼ ਨਾਲ ਰਿਲੇਟਡ ਜਿਹੜੀ ਜਿਹੜੀ ਬਾਡੀ ਹੈ ਉਹਦਾ ਉਹਨੂੰ ਮੈਂਬਰ ਬਣਾਇਆ ਕਿ ਬਈ ਜਿਹੜੀਆਂ ਸਿੱਖਾਂ ਮੁਸਲਮਾਨਾਂ ਦੀਆਂ ਇੰਸਟੀਟਿਊਸ਼ਨਸ ਨੇ, ਹੁਣ ਉੱਥੋਂ ਕੋਈ ਫੈਸਲਾ ਆਏਗਾ, ਤੁਸੀਂ ਇਹ ਵੀ ਨਹੀਂ ਕਹਿ ਸਕਦੇ ਜੀ ਇਹਨਾਂ ਦੇ ਹਿੰਦੂਤਵ ਨੂੰ ਕਹਿੰਦੇ।
ਜੀ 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 ਜੀ
ਤੁਹਾਡਾ ਸਿੱਖ ਮਾਨ ਸਾਹਿਬ, ਪਟਿਆਲਾ ਪੰਜਾਬੀ ਯੂਨੀਵਰਸਿਟੀ ਪ੍ਰੋਫੈਸਰ, ਦੇਖ ਲਓ ਜੀ, ਮਤਲਬ ਬਿਲਕੁਲ ਕੋਈ ਦਾੜ੍ਹੀ ਕੱਟੀ ਨਹੀਂ ਹੋਈ, ਕੋਈ ਵੈਸੇ ਨਹੀਂ ਹੈ, ਸਾਬਤ ਸੂਰਤ ਬੰਦਾ। ਸੋ ਇਹ ਹੈ RSS ਦਾ ਵਰਕਿੰਗ ਪੈਟਰਨ ਕਿ ਕਿਵੇਂ ਇਹ ਭਗਵਾਕਰਨ ਕਰ ਰਹੇ ਨੇ ਔਰ ਕਿਵੇਂ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਵਿੱਚ ਉਹਨਾਂ ਨੇ ਜਥੇਦਾਰ ਆਪਣੇ ਲਵਾਏ ਹੋਏ ਨੇ।
ਜੀ
ਐਵੇਂ ਨਹੀਂ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾ ਦਿੱਤਾ, ਐਵੇਂ ਨਹੀਂ ਜਿਹੜੇ ਸਾਰੇ ਮਾਫੀਨਾਮਾ ਆ ਗਿਆ ਸੌਦਾ ਸਾਧ ਦੇ, ਕਿਹਦੇ ਕਹਿਣ ਤੇ ਕੀਤਾ ਇਹਨਾਂ ਨੇ।
ਜੀ ਜੀ
ਸੋ ਅੱਜ ਜਿਹੜੀ ਐਜੂਕੇਸ਼ਨ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਵਿੱਚ ਵੀ ਇਸ ਲੈਵਲ ਦਾ ਬੰਦਾ ਜਿਹੜਾ ਉਹਨਾਂ ਨੇ ਇਨਫਿਲਟ੍ਰੇਟ ਕਰ ਦਿੱਤਾ।
ਜੀ
ਸੋ ਇਹ ਅੱਜ ਦੇ ਮੇਨ ਇਸ਼ੂ ਨੇ।
ਜੀ ਡਾਕਟਰ ਸਾਹਿਬ।